ਜਿਹੜੇ ਐਕਸ਼ਨ ਨੂੰ ਇੰਜੋਏ ਕਰਦੇ ਨੇ, ਉਹ ਜ਼ਰੂਰ ਇਸ ਫਿਲਮ ਨੂੰ ਇੰਜੋਏ ਕਰਨਗੇ। ਉਹ ਤਾਂ ਮੇਰਾ ਕੈਰੈਕਟਰ ਹੈ, ਨੈਚੁਰਲੀ ਨੈਗੇਟਿਵ ਕੈਰੈਕਟਰ ਹੈ ਉਹ, ਪਰ ਪੋਲੀਟੀਸ਼ੀਅਨਸ ਆਮ ਤੌਰ ਤੇ ਇਦਾਂ ਹੀ ਕਰਦੇ ਆ। ਨਹੀਂ, ਮੈਂ ਤਾਂ ਜਦੋਂ ਥੀਏਟਰ ਕਰਦਾ ਤੇ ਮੈਂ ਤਾਂ ਇਸ ਤੋਂ ਸੌ ਗੁਣਾ ਜ਼ਿਆਦਾ ਬਲੰਟ ਹੁੰਨਾ, ਮਤਲਬ ਸੱਤਾ ਨੂੰ ਲੈ ਕੇ, ਪੋਲੀਟੀਸ਼ੀਅਨਸ ਨੂੰ ਲੈ ਕੇ, ਸਿਸਟਮ ਨੂੰ ਲੈ ਕੇ, ਹੈ ਨਾ।
ਜੇ ਜੱਟ ਵਿਗੜ ਗਿਆ ਫਿਲਮ ਅਸੀਂ ਦੇਖ ਚੁੱਕੇ ਹਾਂ ਤੇ ਇਹਨਾਂ ਦੀ ਸਟਾਰ ਕਾਸਟ ਸਾਡੇ ਨਾਲ ਹੈ, ਸਾਹਿਬ ਸਾਹਿਬ ਭਾਜੀ ਤੇ ਰੋਜ਼ੀ ਮੈਡਮ ਹੈਗੇ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ ਫਿਲਮ ਦੇ ਬਾਰੇ?
ਵਧੀਆ ਐਕਸ਼ਨ ਮੂਵੀ ਹੈ, ਲੋਕੀ ਮੇਰਾ ਖਿਆਲ ਹੈ ਇੰਜੋਏ ਕਰਨਗੇ ਇਸ ਮੂਵੀ ਨੂੰ। ਜਿਹੜੇ ਐਕਸ਼ਨ ਨੂੰ ਇੰਜੋਏ ਕਰਦੇ ਨੇ, ਉਹ ਜ਼ਰੂਰ ਇਸ ਫਿਲਮ ਨੂੰ ਇੰਜੋਏ ਕਰਨਗੇ।
ਤੁਸੀਂ ਅਕਸਰ ਆਪਣੀ ਰੀਅਲ ਲਾਈਫ ਵਿੱਚ ਵੀ ਕੁਝ ਸੱਚਾਈਆਂ ਨੂੰ ਬਿਆਨ ਕਰਦੇ ਰਹਿੰਦੇ ਹੋ ਤੇ ਇਹਦੇ ਵਿੱਚ ਵੀ ਜਦੋਂ ਤੁਹਾਡਾ ਰੋਲ ਸੀ, ਉਸ ਰੋਲ ਦੇ ਵਿੱਚ ਤੁਸੀਂ ਆਪਦਾ ਨੈਗੇਟਿਵ ਕਰੈਕਟਰ ਦੇ ਵਿੱਚ ਵੀ ਸੱਚਾਈ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕੀਤੀ।
ਹਾਂ, ਬਿਲਕੁਲ, ਕਿਉਂਕਿ ਅ, ਸਮਾਜ 'ਚ ਸਭ ਕੁਝ ਵਾਪਰਦਾ ਹੈ ਅਸਲ ਦੇ ਵਿੱਚ ਨਾ, ਕਿ ਜਿਹੜਾ ਆਮ ਬੰਦਾ ਹੈ ਉਹਦੇ ਨਾਲ ਹੈਲਥ ਦੇ ਪੱਖੋਂ ਵੀ, ਪੁਲਿਸ ਵਾਲੇ ਪਾਸੋਂ ਵੀ, ਸਾਰੇ ਪਾਸੋਂ ਤਕਲੀਫਾਂ ਹੁੰਦੀਆਂ, ਫਿਰ ਆਮ ਬੰਦਾ ਕਿਵੇਂ ਰਿਐਕਟ ਕਰਦਾ, ਉਹੀ ਕੁਝ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ। ਤੇ ਉਹ ਤਾਂ ਮੇਰਾ ਕੈਰੈਕਟਰ ਹੈ, ਨੈਚੁਰਲੀ ਨੈਗੇਟਿਵ ਕੈਰੈਕਟਰ ਹੈ ਉਹ, ਪਰ ਪੋਲੀਟੀਸ਼ੀਅਨਸ ਆਮ ਤੌਰ ਤੇ ਇਦਾਂ ਹੀ ਕਰਦੇ ਆ।
ਰੋਜ਼ੀ ਮੈਡਮ, ਤੁਸੀਂ ਇਕੱਠੇ ਇੱਕ ਫਿਲਮ ਦੇਖਣ ਮਿਲੇ ਤੇ ਕਿਵੇਂ ਲੱਗਿਆ? ਇੱਕ ਮਾਤਾ ਰੋਲ ਕੀਤਾ, ਪਰ ਉਹ ਵੀ ਇੱਕ ਜ਼ਬਰਦਸਤ ਫਿਲਮ ਜਿਸ ਦੇ ਵਿੱਚ ਇੰਨੇ ਜ਼ਿਆਦਾ ਮੈਸੇਜ ਹੈਗੇ ਆ।
ਅਮ ਫਿਲਮ ਬਹੁਤ ਵਧੀਆ ਲੱਗੀ ਮੈਨੂੰ ਤਾਂ, ਬਹੁਤ ਅੱਛੀ ਬਣੀ ਹੋਈ ਹੈ ਕਿ ਸਾਡੇ ਪੰਜਾਬ 'ਚ ਇਹੋ ਜਿਹੀਆਂ ਐਕਸ਼ਨ ਫਿਲਮਾਂ, ਮਤਲਬ ਜਿੱਦਾਂ ਅਸੀਂ ਸਾਊਥ ਦੀਆਂ ਦੇਖਦੇ ਹੁੰਦੇ ਸੀ, ਮੈਨੂੰ ਉਹ ਵਾਲਾ ਫਲੇਵਰ ਨਜ਼ਰ ਆਉਂਦਾ ਹੈ ਅਤੇ ਫਿਲਮ ਬਹੁਤ ਅੱਛੀ ਬਣੀ ਹੋਈ ਹੈ ਅਤੇ ਮੈਂ ਚਾਹਾਂਗੀ ਕਿ ਸਾਰੇ ਜ਼ਰੂਰ ਆ ਕੇ ਇੱਥੇ ਵੇਖਣ ਅਤੇ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਆਪਣੇ ਆਪ ਨੂੰ, ਮਤਲਬ ਕਿ ਅਸੀਂ ਮਤਲਬ ਸਾਡਾ ਕੰਮ ਕੀਤਾ ਹੋਇਆ ਅਸੀਂ ਕਹਿ ਸਕਦੇ ਹਾਂ ਬਹੁਤ ਵਧੀਆ ਹੈ।
ਅਸੀਂ ਅਸੀਂ ਥੀਏਟਰ ਆਰਟਿਸਟ ਦੀ ਗੱਲ ਕਰਦੇ ਆ, ਜਿਨ੍ਹਾਂ ਨੇ ਇੱਕ ਮਿਹਨਤ ਕੀਤੀ ਹੁੰਦੀ ਹੈ, ਉਹ ਵਾਕਈ ਫਿਲਮ ਵਿੱਚ ਸਾਰਾ ਦਿਖਦਾ ਹੈ ਕਿ ਜਿੰਨੇ ਵੀ ਆਰਟਿਸਟ ਹੈਗੇ ਨੇ, ਚਾਹੇ ਉਹ ਬੰਬੇ ਤੋਂ ਭਾਜੀ ਹੈਗੇ ਨੇ, ਜਿਵੇਂ ਮਤਲਬ ਲੱਗਦਾ ਹੈ ਕਿ ਅੱਜ ਫਿਲਮ ਵਿੱਚ ਹਰ ਇੱਕ ਕਰੈਕਟਰ ਨੇ ਆਪਣਾ ਰੋਲ ਨਿਭਾਇਆ ਪੂਰਾ।
ਹਾਂ, ਨੈਚੁਰਲ ਐਕਟਰਸ ਉਹਨਾਂ ਨੇ ਕਿਉਂਕਿ ਲਏ ਆ ਜ਼ਿਆਦਾ ਕਰਕੇ ਨਾ, ਤੇ ਮਤਲਬ ਆਮ ਤੌਰ ਤੇ ਨਹੀਂ ਤਾਂ ਹੁੰਦਾ ਵੀ ਐਕਟਰਸ ਘੱਟ ਹੁੰਦੇ ਫਿਲਮ ਦੇ ਵਿੱਚ ਨਾ, ਛੋਟੇ ਛੋਟੇ ਰੋਲਸ ਲਈ ਵੀ ਹੈ ਨਾ ਐਕਟਰਸ ਲਏ ਆ। ਤੇ ਮੇਰਾ ਖਿਆਲ ਹੈ ਕਿ ਪੰਜਾਬੀ ਫਿਲਮ ਇੰਡਸਟਰੀ ਨੂੰ ਇਸ ਪਾਸੇ ਨੂੰ ਵਧਣਾ ਚਾਹੀਦਾ ਕਿ ਜਿਹੜੇ ਐਕਟਰਸ ਨੇ, ਜਿਹੜੇ ਥੀਏਟਰ ਐਕਟਰਸ ਨੇ ਜਾਂ ਅੱਛੇ ਐਕਟਰਸ ਨੇ, ਉਹਨਾਂ ਨੂੰ ਲੈਂਥੀ ਰੋਲਸ ਦੇ ਵਿੱਚ ਵੀ ਲੈਣਾ ਚਾਹੀਦਾ, ਅੱਛੇ ਰੋਲਸ ਦੇ ਵਿੱਚ, ਇਮੋਸ਼ਨਲ ਰੋਲਸ ਵਿੱਚ, ਸਾਰੀ ਤਰ੍ਹਾਂ ਦੇ, ਕਿਉਂਕਿ ਜਿਹੜਾ ਥੀਏਟਰ ਐਕਟਰ ਹੈ ਉਹ ਤੇ ਇਮੋਸ਼ਨਸ ਵੀ, ਟ੍ਰੈਜਡੀ ਵੀ, ਸਾਰੀ ਚੀਜ਼ਾਂ ਦਿਖਾ ਸਕਦਾ।
ਤੁਸੀਂ ਖੁਸ਼ ਹੋ ਇਸ ਰੋਲ ਦੇ ਮੁਤਾਬਕ, ਜੋ ਤੁਸੀਂ ਆਪਣੀ ਥੀਏਟਰ ਦੀ ਬਹੁਤ ਲੰਬੀ ਤੁਹਾਡੀ ਜਰਨੀ ਰਹੀ ਹੈ, ਤੁਸੀਂ ਖੁਸ਼ ਹੋ ਇਸ ਰੋਲ ਦੇ ਨਾਲ?
ਦੇਖੋ, ਜਿਸ ਹਿਸਾਬ ਦਾ ਮੈਂ ਥੀਏਟਰ ਕਰਦਾ, ਜਿਸ ਹਿਸਾਬ ਦਾ ਥੀਏਟਰ ਦੇ ਵਿੱਚ ਮੇਰੀ ਪੋਜੀਸ਼ਨ ਹੈਗੀ ਹੈ, ਉਸ ਹਿਸਾਬ ਨਾਲ ਤਾਂ ਇਹ ਰੋਲ ਕਿ ਮਤਲਬ ਜੇ ਮੈਂ ਡਿਜ਼ਰਵ ਕਰਦਾ ਤਾਂ ਮੈਂ ਬਹੁਤ ਵੱਡੇ ਜਾਂ ਕੁਝ ਬਹੁਤ ਗਹਿ ਕਿਸਮ ਦੇ ਰੋਲ ਡਿਜ਼ਰਵ ਕਰਦਾ। ਪਰ ਕਈ ਵਾਰੀ ਹੁੰਦਾ ਕਿ ਤੁਹਾਨੂੰ ਕੋਈ ਛੋਟਾ ਰੋਲ ਆਉਂਦਾ ਹੈ ਤੇ ਤੁਸੀਂ ਕਰਦੇ ਹੋ ਕਿ ਇੱਕ ਫਿਲਮੀ ਸੈਟਅਪ ਦੇ ਵਿੱਚ ਕਈ ਵਾਰੀ ਤੁਸੀਂ ਕੋਈ ਐਕਸਪੈਰੀਮੈਂਟ ਕਰਨਾ ਚਾਹੁੰਦੇ ਹੋ, ਤੇ ਉਹ ਤਜਰਬੇ ਦੇ ਤੌਰ ਤੇ ਮੇਰੇ ਲਈ ਇਹ ਠੀਕ ਹੈ।
ਮਤਲਬ ਇੱਕ ਚੰਗੀ ਚੀਜ਼ ਦਿਖਾਉਣ ਵਾਸਤੇ ਤੁਸੀਂ ਰੋਲ ਚਾਹੇ ਛੋਟਾ ਸੀ, ਪਰ ਜੋ ਸੇ ਦਿਖਾਇਆ ਗਿਆ ਉਹ ਇੱਕ ਦੁਨੀਆ ਦੀ ਸੱਚਾਈ ਹੈਗੀ।
ਬਿਲਕੁਲ, ਮੈਨੂੰ ਐ ਸੀ ਕਿ ਰਿਐਲਿਟੀ ਦੇ ਨੇੜੇ ਹੈ ਕੈਰੈਕਟਰ। ਇਸ ਤਰ੍ਹਾਂ ਹੀ ਪੋਲੀਟੀਸ਼ੀਅਨਸ ਇਦਾਂ ਹੀ ਕਰਦੇ ਆ, ਪਖੰਡ ਕਰਦੇ ਆ ਨਾ, ਕਹਿੰਦੇ ਕੁਝ ਹੋਰ ਹੈ, ਕਰਦੇ ਕੁਝ ਹੋਰ ਹੈ। ਤੇ ਉਹ ਚੀਜ਼ ਜਦੋਂ ਮੈਨੂੰ ਸੁਣਾਈ ਗਈ ਪ੍ਰੋਡਕਸ਼ਨ ਵੱਲੋਂ ਵੀ ਇਦਾਂ ਦਾ ਕੁਝ ਕੈਰੈਕਟਰ ਹੈ, ਤੇ ਮੈਂ ਫਿਰ ਹਾਂ ਕੀਤੀ ਕਿ ਜ਼ਰੂਰ ਮੈਂ ਕਰਾਂਗਾ।
ਸਮਾਜ ਤੋਂ ਮਤਲਬ ਫਿਲਮ ਇੰਡਸਟਰੀ ਡਰਦੀ ਹੈ ਜੇ ਫਿਲਮਾਂ ਕਰਨ ਤੋਂ, ਅਜਿਹੇ ਮੈਸੇਜ ਲਾਉਣ ਤੋਂ ਵੀ ਡਰਦੀ ਹੈ। ਇਹ ਭਾਵੁਕ ਇਹ ਡਰ ਤੁਹਾਡੇ 'ਚ ਨਹੀਂ ਕਦੇ ਆਇਆ ਇਹ ਚੀਜ਼ ਲੈ ਕੇ?
ਨਹੀਂ, ਮੈਂ ਤਾਂ ਜਦੋਂ ਥੀਏਟਰ ਕਰਦਾ ਤੇ ਮੈਂ ਤਾਂ ਇਸ ਤੋਂ ਸੌ ਗੁਣਾ ਜ਼ਿਆਦਾ ਬਲੰਟ ਹੁੰਦਾ, ਮਤਲਬ ਸੱਤਾ ਨੂੰ ਲੈ ਕੇ, ਪੋਲੀਟੀਸ਼ੀਅਨਸ ਨੂੰ ਲੈ ਕੇ, ਸਿਸਟਮ ਨੂੰ ਲੈ ਕੇ, ਹੈ ਨਾ, ਕਿਉਂਕਿ ਇਹ ਸੱਤਾ ਹੀ ਹੈ ਜਿਹੜੀ, ਮਤਲਬ ਸਿਸਟਮ ਹੀ ਹੈ ਜਿਹੜਾ ਆਮ ਬੰਦੇ ਨੂੰ ਦਬਾਉਂਦਾ ਨਾ। ਆਮ ਬੰਦਾ ਪਰੇਸ਼ਾਨ ਹੈ, ਚਾਹੇ ਹਸਪੀਟਲ ਵਿੱਚ ਜਾ ਕੇ ਪਰੇਸ਼ਾਨ ਹੋਵੇ, ਚਾਹੇ ਥਾਣੇ 'ਚ ਹੋਵੇ, ਚਾਹੇ ਕਿਤੇ ਵੀ ਹੋਵੇ। ਲੇਕਿਨ ਜੇ ਫਿਲਮਾਂ ਵੀ ਇਸ ਪਾਸੇ ਨੂੰ ਤੁਰਨ ਕਿ ਮਤਲਬ ਸਿਸਟਮ ਤੇ ਉੱਤੇ ਉਂਗਲ ਰੱਖਣ ਕਿ ਇਹ ਸਿਸਟਮ 'ਚ ਆਹ ਚੀਜ਼ ਗਲਤ ਹੈ, ਮੇਰਾ ਖਿਆਲ ਹੈ ਕਿਉਂਕਿ ਫਿਲਮ ਮਾਸਿਸ ਤੱਕ ਜਾਂਦੀ ਹੈ ਤਾਂ ਜ਼ਿਆਦਾ ਲੋਕਾਂ ਤੇ ਪ੍ਰਭਾਵ ਪੈ ਸਕਦਾ।
ਮਤਲਬ ਜਿਵੇਂ ਤੁਸੀਂ ਇੱਕ ਥੀਏਟਰ ਜਦੋਂ ਕਰਦੇ ਹੋ, ਤੁਸੀਂ ਇਕੱਲੇ ਇਕੱਲੇ ਇੱਕ ਘੰਟਾ ਘੰਟਾ ਰੋਲ ਕਰਦੇ ਹੋ, ਮਤਲਬ ਉਹ ਚੀਜ਼ ਨੂੰ ਲੋਕ ਦੇਖਣ, ਉਹ ਚੀਜ਼ ਨੂੰ ਆਪਣੇ ਅੰਦਰ ਲੈ ਕੇ ਆਉਣ, ਮਤਲਬ ਉਹ ਚੀਜ਼ ਨੂੰ ਸਮਾਜ ਵੇਖੇ ਤੇ ਸ- ਸਿਆਸਤਦਾਨ ਵੀ ਵੇਖਣ ਉਸ ਚੀਜ਼ ਨੂੰ।
ਆਲਵੇਜ਼ ਮੈਂ ਤਾਂ ਟਰਾਈ ਕਰਦਾ, ਮੈਂ ਤੇ ਆਪਣੇ ਥੀਏਟਰ ਦੇ ਵਿੱਚ ਸਿਆਸਤਦਾਨਾਂ ਨੂੰ ਸਿੱਧਾ ਸੰਬੋਧਨ ਕਰਦਾ, ਚਾਹੇ ਉਹ ਚੀਫ ਮਿਨਿਸਟਰ ਹੋਵੇ, ਪ੍ਰਾਈਮ ਮਿਨਿਸਟਰ ਹੋਵੇ ਜਾਂ ਕੋਈ ਵੀ ਹੋਵੇ ਨਾ, ਉਹਨਾਂ ਨੂੰ ਸਿੱਧਾ ਮਤਲਬ ਕਿ ਇੱਥੇ ਤੁਸੀਂ ਗਲਤ ਹੋ, ਸਾਡੀਆਂ ਪ੍ਰੋਬਲਮਸ ਨੇ। ਲੇਕਿਨ ਫਿਲਮ ਕਿਉਂਕਿ ਵੱਡੇ ਕਿ ਇਹਨਾਂ ਦਾ ਦਾਇਰਾ ਵੱਡਾ ਹੈ, ਤਾਂ ਫਿਲਮ ਦੇ ਵਿੱਚ ਜੇ ਗੱਲਾਂ ਆਉਣ ਲੱਗ ਪੈਣ ਜਿਵੇਂ ਇਹਦੇ ਵਿੱਚ ਆਈ ਹੈ, ਔਰ ਹੋਰ ਬਿਹਤਰ ਤਰੀਕੇ ਨਾਲ ਆਉਣ, ਹੋਰ ਥੋੜਾ ਇੰਟੈਂਸ ਤਰੀਕੇ ਨਾਲ, ਹੋਰ ਲੌਜੀਕਲ ਪੱਧਰ ਤੇ ਆਉਣ, ਤਾਂ ਮੇਰਾ ਖਿਆਲ ਹੈ ਕਿ ਫਿਲਮ
ਮਤਲਬ ਸਾਰੇ ਕਲਾਕਾਰਾਂ ਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ, ਸਮਾਜ ਨੂੰ ਚੰਗਾ ਪ੍ਰੋਜੈਕਟ ਦਿਓ ਜਿਹਦੇ ਨਾਲ ਇੱਕ ਸ- ਚੰਗਾ ਸਮਾਜ ਜਿਹੜਾ ਸਿਰ।
ਨੇ ਸਾਰਿਆਂ ਨੂੰ ਕਰਨਾ ਚਾਹੀਦਾ। ਸਟੋਰੀ ਰਾਈਟਰਸ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ, ਡਾਇਰੈਕਟਰਸ ਨੂੰ ਧਿਆਨ ਦੇਣਾ ਚਾਹੀਦਾ, ਐਕਟਰਸ ਨੂੰ ਵੀ, ਸਾਰਿਆਂ ਨੂੰ ਮਿਲ ਕੇ ਕੋਈ ਮੀਨਿੰਗਫੁਲ ਮੂਵੀਜ਼ ਕਰਨੀਆਂ ਚਾਹੀਦੀਆਂ।